ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤਲਬੀਰ ਗਿੱਲ ਵੱਲੋਂ ਕੀਤਾ ਗਿਆ ਮੰਡੀਆਂ ਦਾ ਦੌਰਾ, ਜਿਸ ਵਿੱਚ ਸਰਕਾਰੀ ਖਰੀਦ ਨੂੰ ਦਿੱਤੀ ਹਰੀ ਝੰਡੀ। ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤਲਬੀਰ ਗਿੱਲ ਵੱਲੋਂ ਮਜੀਠਾ ਅਤੇ ਪਾਖਰਪੁਰ ਮੰਡੀਆਂ ਵਿੱਚ ਸਰਕਾਰੀ ਖਰੀਦ ਦੀ ਸ਼ੁਰੂਆਤ ਕੀਤੀ ਗਈ। ਇਸ ਸਬੰਧ ਵਿੱਚ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬਾਨ, ਮੈਂਬਰਾਂ ਵੱਲੋਂ ਜਿਹੜਾ ਕਿ ਤਲਬੀਰ ਗਿੱਲ ਨੂੰ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦਾ ਆਉਣ ਤੇ ਸਵਾਗਤ ਵੀ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਆਪਣੀਆਂ ਕੁਝ ਮੁਸ਼ਕਲਾਂ ਰੱਖੀਆਂ ਤੇ ਜਿਸ ਵਿੱਚ ਇਹ ਗੱਲ ਵੀ ਹੋਈ ਕਿ ਜਿਹੜੀ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ ਹੈ, ਇਸ ਵਿੱਚ ਜੋ ਲਿਫਟਿੰਗ ਦਾ ਕੰਮ ਹੈ, ਉਸ ਨੂੰ ਵੀ ਨਾਲ ਨਾਲ ਹੀ ਸ਼ੁਰੂ ਕਰਵਾ ਦਿੱਤਾ ਜਾਵੇਗਾ, ਤਾਂ ਕਿ ਜੋ ਕਿਸਾਨਾਂ ਦੀਆਂ ਫਸਲਾਂ ਜ਼ਿਆਦਾ ਚਿਰ ਮੰਡੀਆਂ ਵਿੱਚ ਨਾ ਰੁਲਣ ਤੇ ਨਾ ਹੀ ਇਸ ਸੰਬੰਧੀ ਕਿਸੇ ਵੀ ਕਿਸਾਨ ਨੂੰ ਮੁਸ਼ਕਲ ਆ ਸਕੇ। ਇਹਦੇ ਸੰਬੰਧ ਵਿੱਚ ਸਾਡੇ ਪੱਤਰਕਾਰ ਸੁਖਵੀਰ ਸਿੱਧੂ ਦੀ ਖਾਸ ਰਿਪੋਰਟ, Public Prime TV, Jaintipur.
ਦੇਖੋ, ਅੱਜ ਇੱਥੇ ਆ ਕੇ ਸਾਰੇ ਜਿੰਨੇ ਵੀ ਮੇਰੇ ਆੜ੍ਹਤੀਏ ਵੀਰ, ਉਹਨਾਂ ਦੇ ਬਾਰੇ, ਉਹਨਾਂ ਨਾਲ ਬਹਿ ਕੇ ਜਿਹੜੀ ਕੋਈ ਵਿਚਾਰ ਵਟਾਂਦਰਾ ਕੀਤਾ ਕਿ ਨਾਲੇ ਇੱਥੇ ਜਿਹੜੀ ਖਰੀਦ ਸ਼ੁਰੂ ਕਰਾਈ ਆ ਕਿ ਜਿਹੜੇ ਕੋਈ ਸਾਡੇ ਜਿਹੜੇ ਕਿਸਾਨ ਵੀਰ ਭਰਾ ਵਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਝੋਨਾ ਜਿਹੜਾ ਉਹ ਆਉਣਾ ਸ਼ੁਰੂ ਹੋ ਗਿਆ ਭਾਖਰਪੁਰੇ ਮੰਡੀ ਦੇ ਵਿੱਚ, ਆਲਮੋਸਟ ਸਾਰੀਆਂ ਮੰਡੀਆਂ 'ਚ ਆਉਣਾ ਸ਼ੁਰੂ ਹੋ ਗਿਆ ਹੁਣ। ਇਹ ਥੋੜ੍ਹੀ ਸਾਡੀ ਇੱਥੇ ਜਿਹੜੀ ਆ, ਇਹ ਮੰਡੀ ਥੋੜ੍ਹੀ ਪਛੇਤੀ ਚੱਲਦੀ ਆ। ਇੱਥੇ ਵੀ ਅੱਜ ਜਿਹੜੀ ਆ ਉਹ ਸਰਕਾਰੀ ਖਰੀਦ ਜਿਹੜੀ ਆ ਸ਼ੁਰੂ ਕਰਾਈ ਗਈ ਤੇ ਨਾਲ ਹੀ ਸਾਰੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਤੀ ਆ ਕਿ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਉਹ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਹੈ, ਜਿਹੜੀ ਲਿਫਟਿੰਗ ਹੈ ਨਾਲੋਂ ਨਾਲ ਕੀਤੀ ਜਾਵੇ।
ਮੈਂ ਜਸਪਾਲ ਸਿੰਘ, ਸੈਕਟਰੀ ਆੜ੍ਹਤੀ ਮਜੀਠਾ।
ਸੈਕਟਰੀ ਸਾਹਿਬ, ਅੱਜ ਦਾਣਾ ਮੰਡੀ ਪਾਖਰਪੁਰਾ ਵਿਖੇ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਤੁਹਾਨੂੰ ਅੱਗੇ ਵੀ ਦੱਸਿਆ ਕਿ ਪਛੇਤੀ ਮੰਡੀ ਥੋੜ੍ਹੀ, ਅੱਜ ਅਰਾਈਵਲ ਸ਼ੁਰੂ ਹੋ ਗਈ ਹੈ, ਨਾਲ ਹੀ ਖਰੀਦ ਸ਼ੁਰੂ ਹੋ ਗਈ ਹੈ। ਪਨਗ੍ਰੇਨ ਏਜੰਸੀ ਹੈਗੀ ਹੈ ਤੇ ਨਾਲ ਹੀ ਅਸੀਂ ਮਤਲਬ ਨਾਲ ਦੀ ਨਾਲ ਸਾਡੀ ਕੋਸ਼ਿਸ਼ ਵੀ ਲਿਫਟਿੰਗ ਵੀ ਨਾਲ ਦੀ ਨਾਲ ਹੀ ਹੈ। DFSC ਨਾਲ ਵੀ ਗੱਲ ਹੋਈ ਹੈ ਨਾਲ ਤੇ ਕੋਈ ਮੁਸ਼ਕਲ ਨਹੀਂ ਆਏਗੀ। ਸਾਰੇ ਪ੍ਰਬੰਧ ਸਾਡੇ ਮੁਕੰਮਲ ਹੈਗੇ ਆ, ਪੀਣ ਵਾਲਾ ਪਾਣੀ ਆ, ਦੂਜਾ ਛਾਂ ਦਾ, ਜੋ ਵੀ ਸਾਰੇ ਪ੍ਰਬੰਧ।
ਜਿਹੜੀਆਂ ਪੇਮੈਂਟਾਂ ਇਹ ਕਿਸਾਨਾਂ ਦੇ ਖਾਤਿਆਂ 'ਚ ਕਿੰਨੇ ਕੁ ਚਿਰ 'ਚ ਆਉਣਗੀਆਂ?
ਹੁਣ 24 ਘੰਟੇ ਦੇ ਵਿੱਚ ਪਾਉਣੀ।
ਅੱਛਾ ਜੀ।
ਹਾਂਜੀ।
ਤੇ ਲਿਫਟਿੰਗ ਦਾ ਕੀ ਸਿਸਟਮ?
ਲਿਫਟਿੰਗ ਕੋਸ਼ਿਸ਼ ਹੈ ਵੀ ਨਾਲ ਦੀ ਨਾਲ ਕਰਾਵਾਂਗੇ।
ਗੱਡੀਆਂ ਦਾ ਪੂਰਾ ਅਰੇਂਜਮੈਂਟ ਹੈ ਜੀ?
ਹਾਂਜੀ, ਇੱਥੇ ਠੇਕੇਦਾਰ ਦਾ arrangement।
ਪਿਛਲੇ ਸਮੇਂ ਦੇ ਵਿੱਚ ਬਹੁਤ ਪ੍ਰੋਬਲਮ ਹੋ ਗਈ।
ਮੈਂ ਤੇ ਹੁਣ ਹੀ ਆਇਆ ਜੀ, ਮੈਂ ਤੇ ਦੇਖੋ, ਮੈਂ ਤੇ ਕਹੂੰਗਾ ਵੀ ਕੋਈ ਮੁਸ਼ਕਲ ਨਹੀਂ ਪੇਸ਼ ਆਉਂਦੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਮੈਂ ਸੰਦੇਸ਼ ਕਿਸਾਨਾਂ ਨੂੰ ਇਹ ਦੇਣਾ ਚਾਹੁੰਦਾ ਕਿ ਝੋਨਾ ਜਿਹੜਾ ਸੁੱਕਾ ਲਿਆਉਣ ਤਾਂ ਕਿ ਕੋਈ ਪਰੇਸ਼ਾਨੀ ਨਾ ਆਵੇ। 17% ਨਮੀ ਜਿਹੜੀ ਨਿਰਧਾਰਤ ਕੀਤੀ ਗੌਰਮੈਂਟ ਨੇ, ਉਹਦੇ ਅੰਡਰ ਅੰਡਰ ਲਿਆਉਣ, ਫਿਰ ਕੋਈ ਪਰੇਸ਼ਾਨੀ ਨਹੀਂ ਆਉਂਦੀ।
ਮੋਇਸਚਰ ਦਾ ਕਿੱਦਾਂ ਜੀ?
ਮੋਇਸਚਰ 17% ਗੌਰਮੈਂਟ ਦੀ।
ਕੀ ਖਰੀਦ ਰੇਟ ਕੀ ਦਾ?
2399।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਬਲ ਟ੍ਰੇਡਿੰਗ ਕੰਪਨੀ ਤੋਂ ਮੰਡੀ ਭਗਤਪੁਰ ਦਾ ਆੜ੍ਹਤੀ ਹਾਂ ਜੀ।
ਹਾਂਜੀ, ਤੇ ਸਰ, ਅੱਜ ਤੁਹਾਡੀ ਦਾਣਾ ਮੰਡੀ ਦੇ ਵਿੱਚ ਸਰਕਾਰੀ ਖਰੀਦ ਸ਼ੁਰੂ ਹੋਈ ਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤੋਂ ਸਾਡੀ ਮੰਡੀ ਥੋੜ੍ਹੀ ਪਛੇਤੀ ਚੱਲਦੀ ਹੈ, ਇਸ ਕਰਕੇ ਅੱਜ ਤੋਂ ਖਰੀਦ ਸ਼ੁਰੂ ਹੋਈ ਹੈ ਸਰਕਾਰੀ। ਤੇ ਕਿਸਾਨਾਂ ਨੂੰ ਬੇਨਤੀ ਹੈ ਕਿ ਝੋਨਾ ਸੁੱਕਾ ਵਢਾ ਕੇ ਲਿਆਉਣ, ਸਾਰਾ ਮੋਇਸਚਰ ਵਾਲਾ, ਤਾਂ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ।
ਤੇ ਜਿਹੜੀ ਟਰਾਂਸਪੋਰਟ ਦੀ ਉਹਦਾ ਕਿੱਦਾਂ ਜੋ?
ਇਹ ਤੇ ਆਰਓ ਆਉਣੇ ਜੀ, ਝੋਨੇ ਵਾਰੀ ਆਰਓ ਆਉਂਦੇ ਆ, ਠੀਕ ਹੈ ਜੀ, ਆਰਓ ਰਾਹੀਂ ਮਾਲ ਜਾਂਦਾ ਵਾ। ਜੇ ਕੋਈ ਮੰਡੀ ਲਿੰਕ ਹੁੰਦੀ ਹੈ ਕਿਸੇ ਸੈਲਰ ਨੂੰ ਤੇ ਉਹ ਲਿੰਕ ਦੇ ਵਿੱਚ ਜਾਏਗਾ।
ਉਹ ਆਰਓ ਆ ਚੁੱਕੇ ਆ ਕਿ ਆਉਣ ਵਾਲੇ?
ਨਹੀਂ ਜੀ, ਜਦੋਂ ਪਰਚੇਜ ਪੈਂਦੀ ਉਸ ਤੋਂ ਬਾਅਦ ਆਰਓ ਆਉਂਦੇ ਆ।
ਠੀਕ ਹੈ।
ਅੱਜ ਖਰੀਦ ਸ਼ੁਰੂ ਹੋਈ ਆ, ਹੁਣ ਖਰੀਦ ਪਊਗੀ, ਉਸ ਤੋਂ ਬਾਅਦ ਆਰਓ ਆਏਗੇ।
ਤੇ ਸਰਕਾਰ ਵੱਲੋਂ ਕੀ ਰੇਟ ਜਿਹੜਾ ਵਾ ਸਰਕਾਰੀ ਲਾਇਆ ਜਾਂਦਾ?
2399 ਰੁਪਏ ਰੇਟ ਹੈ ਜੀ।
ਤੇ ਕਿਸਾਨ ਜਿਹੜੇ ਖੁਸ਼ ਹੈ ਇਹਦੇ ਨਾਲ?
ਵੇਖੋ ਜੀ, ਕਿਸਾਨ ਖੁਸ਼ ਆ, ਲੇਕਿਨ ਥੋੜਾ ਬਾਰਿਸ਼ਾਂ ਦਾ ਕਾਰਨ ਝਾੜ ਝੂੜ ਦਾ ਫਰਕ ਪਿਆ ਵਾ ਤੇ ਬਾਕੀ ਜਦੋਂ ਸਮੇਂ ਹਿਸਾਬ ਨਾਲ ਫਸਲ ਆਊਗੀ ਮੰਡੀਆਂ 'ਚ ਫਿਰ ਪਤਾ ਲੱਗੂਗਾ।